ਵਾਹਿਗੁਰੂ ਸਾਹਿਬ ਜੀ। ਸਾਰੰਗ ਕੀ ਵਾਰ ਮਹੱਲਾ ਚੌਥਾ। ਰਾਏ ਮਹਿਮੇ ਹਸਨੇ ਕੀ ਧੁਨ।
ਕੀ ਪਦ ਤੇ ਰੁਕਣਾ ਹੈ। ਰਾਏ ਮਹਿਮੇ ਹਸਨੇ ਕੀ ਧੁਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ।
ਗੁਰ ਕੁੰਜੀ ਪਾਹੂ ਨਿਵਲ, ਪਾਹੂ ਪਦ ਤੇ ਠਮਕ ਲੱਗੇਗੀ। ਗੁਰ ਕੁੰਜੀ ਪਾਹੂ ਨਿਵਲ।
ਮਨ ਕੋਠਾ ਤਨ ਛਤ। ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ, ਅਵਰ ਨ ਕੁੰਜੀ ਹੱਥ। ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਬੇਦ।
ਇਹ ਸਾਰੇ ਭੀਜੈ ਪਦ ਤੇ ਹੀ ਵਿਸਰਾਮ ਹਨ।
ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ। ਨਾ ਭੀਜੈ ਰੂਪੀ ਮਾਲੀ ਰੰਗ।
ਹਾਂ, ਇਹ ਬਿੰਦੀਆਂ ਰੂਪੀ ਮਾਲੀ ਰੰਗ।
ਨਾ ਭੀਜੈ ਤੀਰਥ ਭਵਿਐ ਨੰਗ। ਨਾ ਭੀਜੈ ਦਾਤੀ ਕੀਤੈ ਪੁੰਨ। ਨਾ ਭੀਜੈ ਬਾਹਰ ਬੈਠਿਆ ਸੁੰਨ। ਨਾ ਭੀਜੈ ਭੇੜ ਮਰਹਿ ਭੇੜ ਸੂਰ। ਨਾ ਭੀਜੈ ਕੇਤੇ ਹੋਵਹਿ ਧੂੜ। ਲੇਖਾ ਲਿਖੀਐ ਮਨ ਕੈ ਭਾਇ। ਨਾਨਕ ਭੀਜੈ ਸਾਚੈ ਨਾਇ। ਮਹੱਲਾ ਪਹਿਲਾ। ਨਵ ਛੇ ਖਾਟਕਾ ਕਰੇ ਵਿਚਾਰ।
ਨਵ ਛੇ ਖਾਟ ਕਾ, ਖਾਟ ਪੋਲਾ ਬੋਲਣਾ। ਨਵ ਛੇ ਖਾਟ ਕਾ ਕਰੇ ਵਿਚਾਰ।
ਨਵ ਛੇ ਖਾਟਕਾ ਕਰੇ ਵਿਚਾਰ। ਨਿਸ ਦਿਨ ਉਚਰੈ ਭਾਰ ਅਠਾਰ। ਤੇਨ ਭੀ ਅੰਤ ਨ ਪਾਇਆ ਤੋਹਿ। ਨਾਮ ਬਿਹੂਣ ਮੁਕਤ ਕਿਉ ਹੋਏ। ਨਾਭ ਵਸਤ ਬ੍ਰਹਮੈ ਅੰਤ ਨ ਜਾਣਿਆ। ਗੁਰਮੁਖ ਨਾਨਕ ਨਾਮ ਪਛਾਣਿਆ।
ਇਹ ਨਾਭ ਵਸਤ ਤੇ ਵਿਸਰਾਮ ਲੱਗੇਗਾ। ਬ੍ਰਹਮੈ ਇੱਥੇ ਯਮਕ ਲਾ ਦੇਣੀ ਹੈ। ਬ੍ਰਹਮੈ ਅੰਤ ਨਾ ਜਾਣਿਆ।
ਗੁਰਮੁਖ ਨਾਨਕ।
ਗੁਰਮੁਖ ਨਾਨਕ ਨਾਮ ਪਛਾਣਿਆ।
ਪੌੜੀ। ਆਪੇ ਆਪ ਨਿਰੰਜਨ ਜਿਨ ਆਪ ਉਪਾਇਆ। ਆਪੇ ਖੇਲ ਰਚਾਇਓਣ ਸਭ ਜਗਤ ਸਬਾਇਆ। ਤ੍ਰੈ ਗੁਣ ਆਪ ਸਿਰਜਿਅਨ ਮਾਇਆ ਮੋਹ ਵਧਾਇਆ। ਗੁਰ ਪ੍ਰਸਾਦੀ ਉਬਰੇ ਜਿਨ ਭਾਣਾ ਭਾਇਆ। ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ।
ਸ਼ਲੋਕ ਮਹੱਲਾ ਦੂਜਾ। ਆਪ ਉਪਾਏ ਨਾਨਕਾ ਆਪੇ ਰਖੈ ਵੇਕ।
ਮੰਦਾ ਕਿਸ ਨੋ ਆਖੀਐ ਜਾਂ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ ਵੇਖੈ ਧੰਦੈ ਲਾਇ। ਕਿਸੈ ਥੋੜਾ ਕਿਸੈ ਅਗਲਾ ਖਾਲੀ ਕੋਈ ਨਾਹਿ। ਆਵਹਿ ਨੰਗੇ ਜਾਹਿ ਨੰਗੇ ਵਿੱਚੇ ਕਰਹਿ ਵਥਾਰ।
ਵਿੱਚੇ ਕਰਹਿ ਵਿਥਾਰ।
ਨਾਨਕ ਹੁਕਮ ਨਾ ਜਾਣੀਐ ਅੱਗੇ ਕਾਈ ਕਾਰ। ਮਹੱਲਾ ਪਹਿਲਾ। ਜਿਨਸ ਥਾਪ ਜੀਆਂ ਕਉ ਭੇਜੈ ਜਿਨਸ ਥਾਪ ਲੈ ਜਾਵੈ।
ਹਾਂ, ਜਿਨਸ ਥਾਪ ਇੱਥੇ ਠਮਕ, ਜੀਆਂ ਕੋ ਭੇਜੈ ਇੱਥੇ ਵਿਸਰਾਮ, ਜਿਨਸ ਥਾਪ ਲੈ ਜਾਵੈ।
ਆਪੇ ਥਾਪ ਉਥਾਪੈ ਆਪੇ।
ਆਪੇ ਥਾਪ ਉਥਾਪੈ ਆਪੇ।
ਏਤੇ ਵੇਸ ਕਰਾਵੈ। ਜੇਤੇ ਜੀਅ ਫਿਰਹਿ ਔਧੂਤੀ ਆਪੇ ਭਿਖਿਆ ਪਾਵੈ।
ਆਪੇ ਭਿੱਖਿਆ ਪਾਵੈ, ਭਿੱਖਿਆ ਥੋੜਾ ਜਿਹਾ ਕੱਸ ਕੇ ਬੋਲਣਾ।
ਆਪੇ ਭਿਖਿਆ ਪਾਵੈ। ਲੇਖੈ ਬੋਲਣ ਲੇਖੈ ਚੱਲਣ ਕਾਇਤ ਕੀਚਹਿ ਦਾਵੇ।
ਕਾਇਤ, ਕਾਇਤ ਕੀਚਹਿ ਦਾਵੇ।
ਕਾਇਤ ਕੀਚਹਿ ਦਾਵੇ। ਮੂਲ ਮਤ ਪਰਵਾਣਾ ਇਹੋ ਨਾਨਕ ਆਖ ਸੁਣਾਏ। ਕਰਨੀ ਉੱਪਰ ਹੋਏ ਤਪਾਵਸ ਜੇ ਕੋ ਕਹੈ ਕਹਾਏ। ਪੌੜੀ। ਗੁਰਮੁਖ ਚਲਤ ਰਚਾਇਓਨ ਗੁਣ ਪ੍ਰਗਟੀ ਆਇਆ। ਗੁਰਬਾਣੀ ਸਦ ਉਚਰੈ ਹਰ ਮਨ ਵਸਾਇਆ। ਸਕਤ ਗਈ ਭ੍ਰਮ ਕਟਿਆ ਸਿਵ ਜੋਤ ਜਗਾਇਆ। ਜਿਨ ਕੈ ਪੋਤੈ ਪੁੰਨ ਹੈ ਗੁਰ ਪੁਰਖ ਮਿਲਾਇਆ। ਨਾਨਕ ਸਹਜੇ ਮਿਲ ਰਹੇ ਹਰ ਨਾਮ ਸਮਾਇਆ।
ਸ਼ਲੋਕ ਮਹੱਲਾ ਦੂਜਾ। ਸਾਹ ਚੱਲੇ ਵਣਜਾਰਿਆ, ਲਿਖਿਆ ਦੇਵੈ ਨਾਲ। ਲਿਖੇ ਉੱਪਰ ਹੁਕਮ ਹੋਏ, ਲਈਐ ਵਸਤ ਸਮਾਲ। ਵਸਤ ਲਈ ਵਣਜਾਰਈ, ਵਖਰ ਬੱਧਾ ਪਾਏ। ਕੇਈ ਲਾਹਾ ਲੈ ਚੱਲੇ, ਇਕ ਚੱਲੇ ਮੂਲ ਗਵਾਏ। ਥੋੜਾ ਕਿਨੈ ਨ ਮੰਗਿਓ, ਕਿਸ ਕਹੀਐ ਸਾਬਾਸ। ਨਦਰ ਤਿਨਾ ਕਉ ਨਾਨਕਾ, ਜੇ ਸਾਬਤ ਲਾਏ ਰਾਸ। ਮਹੱਲਾ ਪਹਿਲਾ।
ਜੋੜ ਜੋੜ ਵਿਛੜੇ ਵਿਛੜ ਜੁੜੇ, ਜੀਵ ਜੀਵ ਮੋਏ ਮੋਏ ਜੀਵੇ। ਕੇਤਿਆ ਕੇ ਬਾਪ ਕੇਤਿਆ ਕੇ ਬੇਟੇ, ਕੇਤੇ ਗੁਰ ਚੇਲੇ ਹੁਏ। ਆਗੈ ਪਾਛੈ ਗਣਤ ਨ ਆਵੈ, ਕਿਆ ਜਾਤੀ ਕਿਆ ਹੁਣ ਹੁਏ। ਸਭ ਕਰਣਾ ਕਿਰਤ ਕਰ ਲਿਖੀਐ, ਕਰ ਕਰ ਕਰਤਾ ਕਰੇ ਕਰੇ। ਮਨਮੁਖ ਮਰੀਐ ਗੁਰਮੁਖ ਤਰੀਐ, ਨਾਨਕ ਨਦਰੀ ਨਦਰ ਕਰੇ। ਪੌੜੀ। ਮਨਮੁਖ ਦੂਜਾ ਭਰਮ ਹੈ ਦੂਜਾ ਲੋਭਾਇਆ, ਕੂੜ ਕਪਟ ਕਮਾਵਦੇ ਕੂੜੋ ਆਲਾਇਆ। ਪੁੱਤਰ ਕਲੱਤਰ ਮੋਹ ਹੇਤ ਹੈ, ਸਭ ਦੁਖ ਸਬਾਇਆ। ਜਾਮ ਦਰ ਬੱਧੀ ਮਾਰੀਐ ਭਰਮਹਿ ਪਰਮਾਇਆ। ਮਨਮੁਖ ਜਨਮ ਗਵਾਇਆ, ਨਾਨਕ ਹਰ ਭਾਇਆ।